ਅੱਛਾ, ਜੋਬਨ ਰੁੱਤੇ ਜਿਹੜੇ ਲੋਕ ਦੁਨਿਆਵੀ ਤੌਰ ਤੇ ਅਲਵਿਦਾ ਕਹਿ ਗਏ, ਧਰੂ ਤਾਰੇ ਬਣ ਗਏ, ਉਹਨਾਂ ਦੇ ਵਿੱਚ ਮਾਲਵੇ ਦਾ ਸਪੂਤ ਸ਼ੁਭਦੀਪ ਸਿੰਘ ਸਿੱਧੂ ਵੀ ਸ਼ਾਮਲ ਹੈ।
ਜੀ ਜੀ।
ਤੁਸੀਂ ਸੱਚੀ ਨੰਗੇ ਪੈਰ ਘੁੰਮਦੇ ਰਹੇ ਜਦੋਂ ਬਾਪੂ ਬਲਕੌਰ ਸਿੰਘ ਉਹਨਾਂ ਨੇ ਤੁਹਾਨੂੰ ਜਾ ਕੇ ਪੈਰਾਂ ਦੇ ਵਿੱਚ ਜੋੜਾ ਪਹਿਨਾਇਆ? ਉਹ ਬੜੇ ਕਰੁਣਾ ਵਾਲੇ, ਬੜੇ ਵਿਰਾਗ ਵਾਲੇ ਦ੍ਰਿਸ਼ ਸਨ। ਅਸੀਂ ਜਾਣਨਾ ਚਾਹੁੰਦੇ ਉਹ ਐਪੀਸੋਡ ਕਿਹੋ ਜਿਹਾ ਸੀ ਔਰ ਤੁਹਾਡੇ ਮਨ ਦੇ ਵਿੱਚ ਕਿਹੋ ਜਿਹੀ ਭਾਵਨਾ ਸੀ ਜਿਹਦੇ ਤਹਿਤ ਤੁਸੀਂ ਨੰਗੇ ਪੈਰੀਂ ਓਨੀ ਦੇਰ ਘੁੰਮਦੇ ਰਹੇ?
ਦੇਖੋ, ਮੇਰਾ ਉਸ ਪਰਿਵਾਰ ਦੇ ਨਾਲ, ਮਾਤਾ ਚਰਨ ਕੌਰ ਨਾਲ, ਬਾਪੂ ਬਲਕੌਰ ਸਿੰਘ ਜੀ ਨਾਲ ਬਹੁਤ ਨੇੜੇ ਦਾ ਸੰਬੰਧ ਆ, ਜਿਨ੍ਹਾਂ ਨੂੰ ਅਸੀਂ ਕੋਈ ਫੇਮ ਤੋਂ ਬਾਹਰ ਰੱਖਿਆ, ਦਿਖਾਵੇ ਤੋਂ ਬਾਹਰ ਰੱਖਿਆ ਹਨਾ।
ਹੂੰ ਹੂੰ ਬਿਲਕੁਲ ਸਹੀ।
ਅਸੀਂ ਹਮੇਸ਼ਾ ਵੀ ਕੈਮ ਆਫ, ਹਾਂ, ਆਫ ਕੈਮਰਾ ਗੱਲ ਕਰਦੇ।
ਬਹੁਤ ਰਿਸ਼ਤੇ ਜਿਹੜੇ ਮੁਹਤਾਜ ਨਹੀਂ ਹੁੰਦੇ ਇਹਨਾਂ ਗੱਲਾਂ ਦੇ।
ਹੁਣ ਵੀ ਮੈਂ ਜਦੋਂ ਨਿਊਜ਼ੀਲੈਂਡ ਤੇ ਇੱਥੇ ਰਵਾਨਾ ਹੋਇਆ ਸੀ, ਮੈਂ ਮਾਤਾ ਚਰਨ ਕੌਰ ਨਾਲ ਲੰਬੀ ਮੁਲਾਕਾਤ ਕਰਕੇ ਚੜ੍ਹਿਆ।
ਮੈਂ ਦੇਖੀਆਂ ਤਸਵੀਰਾਂ ਤੁਹਾਡੀਆਂ।
ਹਾਂ, ਛੋਟੇ ਸ਼ੁਭ ਨੂੰ ਮੈਂ ਆਪਣੇ ਲਾਡ ਪਿਆਰ ਕਰਕੇ ਆਇਆ। ਹਾਂ, ਥੋੜੇ ਦਿਨ ਪਹਿਲਾਂ ਵੀ ਮੇਰਾ ਜਨਮ ਦਿਨ ਸੀ, ਮੈਂ ਜਨਮ ਦਿਨ ਤੇ ਵੀ ਵੀਡੀਓ ਕਾਲ ਦੇ ਰਾਹੀਂ ਮਾਤਾ ਚਰਨ ਕੌਰ, ਉਦਣ ਹੀ ਮਾਤਾ ਚਰਨ ਕੌਰ ਦਾ ਜਨਮ ਦਿਨ ਸੀ, ਉੱਥੇ ਮੇਰਾ ਸੀ।
ਹੂੰ ਹੂੰ ਜੀ ਜੀ, ਬਿਲਕੁਲ ਸਹੀ, ਬਿਲਕੁਲ,
ਉਦਣ ਵੀ ਵੀਡੀਓ ਕਾਲ ਦੇ ਉੱਤੇ ਮੈਂ ਮਾਤਾ ਨਾਲ ਬਹੁਤ ਦਿਲ ਦੀਆਂ ਗੱਲਾਂ ਕਰੀਆਂ ਤੇ ਮਾਤਾ ਨੇ ਮੈਨੂੰ ਵੀਡੀਓ ਕਾਲ ਤੇ ਛੋਟੇ ਸ਼ੁਭ ਨੂੰ ਮੇਰੇ ਸਾਹਮਣੇ ਕਰਿਆ, ਤਾਂ ਮੈਂ ਵੀਡੀਓ ਕਾਲ ਦੇ ਰਾਹੀਂ ਵੀ ਬਹੁਤ ਸਾਰਾ ਪਿਆਰ ਸਤਿਕਾਰ ਉਹਨਾਂ ਨਾਲ ਜਤਾਇਆ। ਤੇ ਰਹੀ ਗੱਲ, ਕਿਉਂਕਿ ਇਹ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਇੱਕ ਬੰਦੇ ਦੀਆਂ ਨਾ ਆਪਣੀਆਂ ਭਾਵਨਾਵਾਂ ਨਾਲ ਜੁੜੀਆਂ ਹੁੰਦੀਆਂ ਨੇ, ਤੇ ਉਹ ਸਿੱਧੂ ਸਾਡਾ ਬਹੁਤ ਵੱਡਾ ਹੀਰਾ ਸੀ, ਸਾਡੇ ਮਾਨਸਾ ਦਾ ਮਾਣ ਸੀ, ਸਾਡੇ ਉਹਨਾਂ ਟਿੱਬਿਆਂ ਦੇ ਇਲਾਕੇ ਦਾ ਬਹੁਤ ਵੱਡਾ ਮਾਣ ਸੀ, ਜਿਨ੍ਹਾਂ ਨੇ ਸਾਡੇ ਉਸ ਇਲਾਕੇ ਨੂੰ ਬਹੁਤ ਦੂਰ ਤੱਕ ਪਹੁੰਚਾਤਾ।
ਕੋਈ ਸ਼ੱਕ ਨਹੀਂ। ਹੂੰ
ਬਿਲਬੋਰਡ ਤੱਕ ਸਾਡੇ ਮਾਨਸਾ ਜ਼ਿਲ੍ਹੇ ਦੀਆਂ ਗੱਲਾਂ ਹੋਈਆਂ ਹੈ, ਸਾਡੇ ਉਸ ਇਲਾਕੇ ਦੀਆਂ ਗੱਲਾਂ ਹੋਈਆਂ, ਜਿਹਨੂੰ ਕਿਸੇ ਟਾਈਮ ਲੋਕ ਪਛੜਿਆ ਹੋਇਆ ਇਲਾਕਾ ਕਹਿੰਦੇ ਸੀ, ਟਿੱਬਿਆਂ ਦਾ ਇਲਾਕਾ ਕਹਿੰਦੇ ਸੀ, ਜੰਗਲਾਂ ਦਾ ਇਲਾਕਾ ਕਹਿੰਦੇ ਸੀ।
ਹੂੰ ਹੂੰ ਮਾਲਵੇ ਦਾ ਅਰਸੇ ਫਾਰਸੀ ਦੇ ਵਿੱਚ ਜੰਗਲ ਆ।
ਹਾਂਜੀ, ਪਰ ਸਿੱਧੂ ਮੂਸੇਵਾਲੇ ਨੇ ਸਾਡੇ ਇਲਾਕੇ ਨੂੰ ਐਡੀ ਦੂਰ ਤੱਕ ਪਹੁੰਚਾਇਆ, ਮੈਨੂੰ ਲੱਗਦਾ ਤੇ ਓਡੀ ਪਹਿਚਾਣ ਸਾਨੂੰ ਅਜੇ ਤੱਕ ਕੋਈ ਚੀਜ਼ ਨਹੀਂ ਦਵਾ ਸਕੀ ਜਿੱਡੀ ਸਾਡੀ ਸਿੱਧੂ ਦਵਾ ਗਿਆ।
ਜੀ।
ਚਲੋ ਇੱਕ ਰਹੀ ਕਲਾਕਾਰ ਦੀ ਗੱਲ, ਪਰ ਇੱਕ ਪਰਿਵਾਰਕ ਤੌਰ ਤੇ ਮੇਰੀ ਬਹੁਤ ਜ਼ਿਆਦਾ ਸਾਂਝ ਰਹੀ ਹੈ, ਕਿਉਂਕਿ ਸਾਡੇ ਉਸ ਪਿੰਡ ਸਮਾਉਂ ਦੇ ਤੀਆਂ ਦੀ ਗੱਲ ਕਰੀਏ ਤਾਂ ਮਾਤਾ ਚਰਨ ਕੌਰ ਉਹਨਾਂ ਨਾਲ ਬਹੁਤ ਦਿਲੋਂ ਜੁੜੇ ਹੋਏ ਨੇ ਉਹਨਾਂ ਚੀਜ਼ਾਂ ਦੇ ਨਾਲ, ਹਨਾ।
ਓਕੇ।
ਤੇ ਸਾਡਾ ਮੇਰਾ ਅੰਦਰੂਨੀ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਪਰ ਜਦੋਂ ਹੀ ਇਹ ਭੈੜੀ ਘੜੀ ਆਉਂਦੀ ਹੈ ਸਾਡੇ ਦੇ ਲਈ, ਬਹੁਤ ਦੁੱਖ ਦਾ ਸਮਾਂ ਜਦੋਂ ਆਉਂਦਾ ਪਰਿਵਾਰ ਦੇ ਉੱਤੇ, ਤਾਂ ਉਦੋਂ ਇਕੱਲਾ ਮੈਂ ਨਹੀਂ, ਮੈਨੂੰ ਲੱਗਦਾ ਪੂਰੀ ਦੁਨੀਆ ਦੇ ਵਿੱਚ ਬੈਠੇ ਹਰ ਇੱਕ ਪੰਜਾਬੀ ਦਾ, ਕਿ ਹਰ ਇੱਕ ਦਾ ਵੀ, ਭਾਵੇਂ ਉਹ ਪੰਜਾਬੀ ਆ ਭਾਵੇਂ ਗੈਰ ਪੰਜਾਬੀ ਆ, ਹਰ ਇੱਕ ਦੇ ਹਿਰਦੇ ਬਲੂੰਦਰੇ ਗਏ ਸੀ ਉਸ ਘਟਨਾ ਦੇ ਨਾਲ।
ਹੂੰ ਹੂੰ ਜੀ ਜੀ।
ਸੋ ਉਦੋਂ ਤੋਂ ਹੀ ਮੇਰੇ ਅੰਦਰ ਇੱਕ ਵਿਸ਼ਵਾਸ ਸੀ ਬਹੁਤ ਵੱਡਾ, ਹਨਾ। ਆਪਾਂ ਵਾਹਿਗੁਰੂ ਜੀ ਨੂੰ ਬਹੁਤ ਨੇੜੇ ਤੋਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ ਆਪਾਂ, ਤਾਂ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ ਵੀ ਨਹੀਂ, ਵੀ ਮਾਤਾ ਚਰਨ ਕੌਰ ਹੋਰਿਆਂ ਦੇ ਚਿਹਰੇ ਤੇ ਰੌਣਕ ਕਿੱਦਾਂ ਆਉਣੀ ਚਾਹੀਦੀ ਆ।
ਹੂੰ
ਤਾਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰੀ, ਵਾਹਿਗੁਰੂ ਜੀ, ਤੇ ਵੀ ਜਦੋਂ ਤੱਕ ਮਾਤਾ ਚਰਨ ਕੌਰ ਦੀ ਕੁੱਖ ਸੁਲੱਖਣੀ ਨਹੀਂ ਹੁੰਦੀ, ਜਦ ਤੱਕ ਉਸ ਘਰ ਦੇ ਵਿੱਚ ਕਿਲਕਾਰੀ ਨਹੀਂ ਵੱਜਦੀ, ਮੈਂ ਤੇਰੇ ਦਰ ਤੇ ਉੱਤੇ ਕਦੇ ਜੁੱਤੀ ਪਾ ਕੇ ਨਹੀਂ ਆਵਾਂਗਾ।
ਅੱਛਾ।
ਮੈਂ ਜੁੱਤੀ ਤਿਆਗਤੀ ਸੀ। ਉਹ ਮੇਰੀ ਜੁੱਤੀ ਤਿਆਗਣ ਦਾ ਕਾਰਨ ਇਹ ਸੀ, ਮੈਂ ਪੂਰਾ ਨੀਵਾਂ ਹੋ ਕੇ ਪੂਰੀ ਨਿਮਰਤਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਿਆ ਤੇ ਮੈਂ ਆਪਣੇ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਸ਼ੁਰੂ ਕਰੀ ਹੋਈ ਸੀ ਤੇ ਮੈਂ ਬਹੁਤ ਨਿਮਾਣਾ ਇਨਸਾਨ ਬਣ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅਰਦਾਸਾਂ ਕਰਦਾ ਰਿਹਾ। ਸੋ ਪਰਮਾਤਮਾ ਨੇ ਉਹ ਅਰਦਾਸਾਂ ਨੂੰ ਸੁਣਿਆ ਤੇ ਫਿਰ ਉਹ ਜੋ ਜਦੋਂ ਘਰ ਬੱਚੇ ਨੇ ਜਨਮ ਲਿਆ ਤਾਂ ਫਿਰ ਉਹ ਰਸਮ ਨੂੰ ਬਾਪੂ ਬਲਕੌਰ ਸਿੰਘ ਜੀ ਆਪ ਆ ਕੇ ਮੈਨੂੰ ਦੁਬਾਰਾ ਜੁੱਤੀ ਪਾਉਣ ਦੇ ਲਈ ਜਿਹੜੇ ਸੀਗੇ ਥਾਪੜਾ ਦੇ ਕੇ ਗਏ। ਉਹਨਾਂ ਨੇ ਆਪਣੇ ਹੱਥੀਂ ਇਹ ਰਸਮ ਕਰੀ। ਤੇ ਉਸ ਤੋਂ ਬਾਅਦ ਵੀ ਮੈਂ ਇਕੱਲੀ ਮਾਤਾ ਚਰਨ ਕੌਰ ਲਈ ਨਹੀਂ, ਮੈਂ ਪੰਜਾਬ ਦੀਆਂ, ਪੂਰੇ ਵਿਸ਼ਵ ਦੀਆਂ ਹਰ ਇੱਕ ਮਾਵਾਂ ਤੇ ਹਰ ਇੱਕ ਭੈਣਾਂ ਦੇ ਲਈ ਮੇਰੀ ਇਹ ਤਾਂ ਅਰਦਾਸ ਹੁੰਦੀ ਹੈ ਵੀ ਕਿਸੇ ਦੇ ਘਰ ਘੋੜੀਆਂ ਤੇ ਸੁਹਾਗ ਹੀ ਗਾਏ ਜਾਣ, ਕੀਰਨੇ ਨਾ ਪੈਣ।
ਹੂੰ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.